ਪਰਮਵੀਰ, ਗੱਲ ਇਹ ਹੈ, ਇੱਕ ਤਾਂ ਆਪਣੇ ਮੂੰਹ 'ਚ ਜ਼ੁਬਾਨ ਹੈ ਇੱਕ ਆਪਣੇ ਮੂੰਹ 'ਚ ਜੀਭ ਹੈ।
ਜੀ, ਬਿਲਕੁਲ ਠੀਕ ਹੈ।
ਜੇ ਤਾਂ ਜੀਭ ਤੇ ਕੰਟਰੋਲ ਕਰ ਲਾਂਗੇ ਤਾਂ ਤਾਂ ਦੇਹੀ ਠੀਕ ਰਹੂਗੀ।
ਹਾਂਜੀ, ਬਿਲਕੁਲ ਠੀਕ ਹੈ।
ਤੇ ਜੇ ਜ਼ੁਬਾਨ ਤੇ ਕੰਟਰੋਲ ਕਰ ਲਾਂਗੇ ਤਾਂ ਰਿਸ਼ਤੇ ਠੀਕ ਰਹਿਣਗੇ।
ਕੀ ਬਾਤ ਹੈ ਜੀ, ਇੱਕ ਵਾਰੀ ਦੁਹਰਾ ਦਿਓ, ਇਹ ਦੁਹਰਾ ਦਿਓ।
ਦੇਖੋ, ਮੂੰਹ ਦੇ ਵਿੱਚ ਜੀਭ ਹੈ ਤੇ ਜ਼ੁਬਾਨ ਹੈ, ਦੋ ਹੀ ਚੀਜ਼ਾਂ ਨੇ ਜਿਨ੍ਹਾਂ ਦਾ ਆਪਾਂ ਬਹੁਤ ਇਸਤੇਮਾਲ ਕਰਦੇ ਹਾਂ।
ਜੀ ਜੀ, ਹੂੰ ਹੂੰ, ਬਿਲਕੁਲ ਠੀਕ ਹੈ।
ਜੀਭ ਤੇ ਕੰਟਰੋਲ ਕਰ ਲਓ, ਤੁਹਾਡੀ ਦੇਹੀ ਠੀਕ ਰਹੂ।
ਕੀ ਬਾਤ ਹੈ, ਠੀਕ ਹੈ ਜੀ, ਸਰੀਰ ਠੀਕ ਹੈ।
ਜ਼ੁਬਾਨ ਤੇ ਕੰਟਰੋਲ ਕਰ ਲਓ, ਆਪਸ ਵਿੱਚ ਠੀਕ ਰਹਾਂਗੇ।
ਕੀ ਬਾਤ
ਇਹਦਾ ਮਤਲਬ ਇਹ ਹੈ ਕਿ ਜਿਹੜਾ ਆਪਾਂ ਨੂੰ ਬਾਬਾ ਨਾਨਕ ਨੇ ਮਨ ਜੀਤੇ ਜਗਜੀਤ ਕਿਹਾ ਸੀ ਨਾ, ਮੈਂ ਕਹਿੰਦੀ ਹਾਂ ਕੋਕੇ ਕੇ ਜੜ ਗਿਆ ਉਹ।
ਜੀ,
ਇਹੋ ਜਿਹੀਆਂ ਗੱਲਾਂ, ਇਹਦੇ ਉੱਪਰ ਕੁਝ ਨਹੀਂ ਹੋ ਸਕਦਾ।
ਹੂੰ, ਇਹ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਅਸਲ 'ਚ ਅਸੀਂ ਲੋਕ ਸਾਈਕੀ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਸ਼ੁਰੂ ਕਰ ਲਈ।
ਹੂੰ ਹੂੰ ਜੀ,
ਜੇ ਤਾਂ ਡੰਗਰ ਚਾਰਨ ਜਾਓਗੇ ਤਾਂ ਤਾਂ ਭੈੜੇ ਲੱਗਦੇ ਹੋ, ਗਵਾਰ ਹੋ ਤੁਸੀਂ, ਤਾਂ ਗਰੀਬ ਹੋ।
ਹਾਂ, ਅਜੇ ਵੀ ਡੰਗਰ ਚਾਰਦਾ ਹੀ
ਹਾਲੇ ਵੀ ਡੰਗਰ ਚਾਰਦੇ ਫਿਰਦੇ ਹੋ ਤੁਸੀਂ, ਇੰਨਾ ਪੈਸਾ ਤੁਹਾਡੇ ਕੋਲ।
ਜੀ,
ਜੇ ਕੁੱਤਾ ਲੈ ਕੇ ਜਾਂਦੇ ਹੋ, ਕਿਆ ਬਾਤ ਹੈ, ਇਹ ਤਾਂ ਹਾਂ ਸਟੇਟਸ ਸਿੰਬਲ, ਕੁੱਤੇ ਨਾਲ ਗੱਲਾਂ ਕਰਦੇ ਤੁਰੇ ਜਾਂਦੇ ਨੇ।
ਸਟੇਟਸ ਸਿੰਬਲ ਬਣ ਗਿਆ ਜੀ।
ਇਹ ਸਾਰਾ ਕੁਝ ਜਿਹੜਾ ਹੈ ਨਾ, ਔਰ ਕਮਾਲ ਦੀ ਗੱਲ ਇਹ ਹੈ, ਕੁੱਤੇ ਦਾ ਹਿਸਾਬ ਕਿਤਾਬ ਤਾਂ ਲਿਫਾਫੇ 'ਚ ਪਾ ਲੈਂਦੇ ਨੇ, ਤੇ ਜਿਹੜੇ ਜਵਾਕ ਨੇ ਉਹ ਡਾਈਪਰਾਂ 'ਚ ਚੱਕੀ ਫਿਰਦੇ ਨੇ।
ਜੀ,
ਇਹ ਹੈ ਕਲਚਰ।
ਠੀਕ ਹੈ ਜੀ,
ਤੇ ਆਪਾਂ ਨੂੰ ਪਤਾ ਹੀ ਹੈ ਵੀ ਇਹ ਸਭ ਕੁਝ ਹੋ ਰਿਹਾ ਹੈ।
ਇਹ ਸਭ ਕੁਝ ਹੋ ਰਿਹਾ ਨਹੀਂ, ਠੀਕ ਹੈ
ਹਾਂ, ਇਸ ਤਰ੍ਹਾਂ ਦੀ ਕਲਚਰ ਨੂੰ ਜਿਹੜਾ ਹੈ ਨਾ, ਵਿਦ ਰੀਜ਼ਨਿੰਗ ਨਹੀਂ ਦੇਖਿਆ ਜਾਂਦਾ, ਸੋਸ਼ਲ ਤਰੀਕੇ ਨਾਲ ਦੇਖਿਆ ਜਾਂਦਾ।
ਜੀ
ਮੈਨੂੰ ਬੜੀ ਸੋਹਣੀ ਗੱਲ ਯਾਦ ਆਈ, ਹੁਣੇ ਪੜ੍ਹੀ ਹੈ ਮਨਮੋਹਨ ਸਿੰਘ ਹੋਣਾਂ ਦੀ, ਕਿ ਜਿਹੜੇ ਆਪਣੇ ਹੁਣੇ ਆਪਣੇ ਤੋਂ ਵਿਛੜੇ ਨੇ, ਉਹਨਾਂ ਦੀ ਮਿਸਿਜ਼ ਕਿਸੇ ਪਾਰਟੀ 'ਚ ਗਈ।
ਜੀ, ਦੁਨੀਆ ਤੋਂ ਜੀ, ਹੂੰ ਹੂੰ
ਉਹ ਸਾਡੇ ਵਰਗੀ ਸਾਦੀ ਜੀ ਸਲਵਾਰ ਕਮੀਜ਼ ਪਾ ਕੇ ਉੱਥੇ ਬੈਠ ਗਈ ਜਾ ਕੇ।
ਜੀ
ਜਿਹੜੀਆਂ ਉੱਥੇ ਬਹੁਤ ਫੁਕਰੀਆਂ ਜਿਹੀਆਂ ਲੇਡੀਜ਼ ਸੀਗੀਆਂ, ਜਿਹੜੇ ਆਪਦੇ ਆਪ ਨੂੰ ਸੋ ਕਾਲਡ ਅਰਿਸਟੋਕਰੈਟਸ ਕਹਾਉਂਦੀਆਂ ਸੀ, ਉਹ ਜਾ ਕੇ ਉਸ ਲੇਡੀ ਨੂੰ ਕਹਿੰਦੀਆਂ, ਤੁਸੀਂ ਗਲਤੀ ਨਾਲ ਤਾਂ ਨਹੀਂ ਆ ਗਏ?
ਜੀ, ਅੱਛਾ ਵੀ ਤੁਹਾ- ਤੁਹਾਡੇ ਵਰਗੇ ਸਟੈਂਡਰਡ ਦਾ ਇੱਥੇ ਆ ਹੀ ਨਹੀਂ ਸਕਦਾ
ਹਾਂ ਹਾਂ, ਤੁਸੀਂ ਗਲਤੀ ਨਾਲ ਤਾਂ ਨਹੀਂ। ਉਹਨਾਂ ਨੇ ਪਤਾ ਕੀ ਜਵਾਬ ਦਿੱਤਾ?
ਜੀ।
ਕਿ ਮੇਰਾ ਘਰ ਵਾਲਾ ਇੱਥੇ ਕੰਮ ਕਰਦਾ।
ਅੱਛਾ ਜੀ, ਓਕੇ
ਉਹਨੇ ਨਹੀਂ ਦੱਸਿਆ ਕੌਣ ਹੈ। ਕਹਿੰਦੇ, ਅੱਛਾ, ਤੁਹਾਡਾ ਘਰ ਵਾਲਾ ਕੀ ਕੰਮ ਕਰਦਾ? ਕਹਿੰਦੇ ਜੀ ਉਹ ਪ੍ਰਧਾਨ ਮੰਤਰੀ ਨੇ। ਕਿਆ ਬਾਤ ਹੈ। ਮੈਂ ਕਹਿੰਦੀ ਹਾਂ ਇੰਨੀ ਖੂਬਸੂਰਤ ਗੱਲ, ਇਸ ਤੋਂ ਦੀ ਕੋਈ ਐਗਜ਼ਾਮਪਲ ਨਹੀਂ ਹੋ ਸਕਦੀ।
ਜੀ ਜੀ, ਨਹੀਂ ਹੋ ਸਕਦੀ, ਇਹ ਬਿਲਕੁਲ
ਜੇ ਉਹ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਉਸ ਲੇਡੀ ਨੂੰ ਇਹ ਸੋਚਦੀਆਂ ਨੇ ਕਿ ਇਹ ਗਲਤ ਆਈ ਹੈ,
ਸਿਰਫ ਉਹਦੀ ਵੇਸ਼ਭੂਸ਼ਾ ਤੋਂ, ਕੱਪੜਿਆਂ ਦੇ ਸਟੈਂਡਰਡ ਤੋਂ।
ਕੱਪੜਿਆਂ ਤੋਂ ਕੱਪੜਿਆਂ ਤੋਂ ਸੋਚਦੀਆਂ ਨੇ।
ਹਾਂਜੀ ਜੀ,
ਇਹ ਜਿਹੜਾ ਹੈ ਨਾ ਸਾਈਕੀ, ਬ੍ਰਾਂਡਡ ਚੀਜ਼ਾਂ ਪਾ ਲੈਣੀਆਂ, ਉੱਤੋਂ ਇੰਨਾ ਮਾਡਰਨ ਬਣ ਜਾਣਾ, ਅੰਦਰੋਂ ਕੁਝ ਵੀ ਨਹੀਂ, ਥੋਥਾ ਬਣਾ।
ਬਿਲਕੁਲ ਠੀਕ ਹੈ, ਥੋਥਾ।
ਮੈਂ ਤਾਂ ਹੁਣ ਇਹ ਸੋਚਦੀ ਹਾਂ, ਜਿਹਦੇ ਅੰਦਰ ਕੋਈ ਗੈਪ ਹੈ, ਜਿਹਦੇ ਅੰਦਰ ਕੋਈ ਥੋੜਾ ਬਹੁਤਾ ਥਾਂ ਰਹਿ ਗਿਆ, ਉਹ ਫੈਸ਼ਨ ਕਰਕੇ ਸੂਤ ਕਰਦੀਆਂ।